ਮੰਡੀ ਦੇ ਵਿੱਚ ਪਿੰਡ ਘੁੰਮਣ ਕਲਾਂ ਦੇ ਨਜ਼ਦੀਕ ਬਣੇ ਟੋਲ ਪਲਾਜ਼ਾ ਦੇ ਉੱਪਰ ਵਾਪਰਿਆ ਹਾਦਸਾ, ਜਿੱਥੇ ਕਿ ਲੰਬੇ ਸਮੇਂ ਤੋਂ ਨਿਰਮਾਣ ਅਧੀਨ ਪਏ ਟੋਲ ਪਲਾਜ਼ਾ ਦੇ ਉੱਪਰ ਇੱਕ ਸਮਾਨ ਦੇ ਨਾਲ ਭਰਿਆ ਹੋਇਆ ਟਰਾਲਾ ਬੇਕਾਬੂ ਹੋ ਕੇ ਕਾਰ ਦੇ ਵਿੱਚ ਜਾ ਵੱਜਿਆ, ਜਿੱਥੇ ਕਿ ਧਰਨੇ ਦੇ ਉੱਪਰ ਕਿਸਾਨ ਵੀ ਬੈਠੇ ਸੀ, ਪਰ ਗਨੀਮਤ ਰਹੀ ਕਿ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਕਿਸਾਨ ਨਿਰਮਾਣ ਅਧੀਨ ਪਏ ਹੋਏ ਟੋਲ ਪਲਾਜ਼ੇ ਨੂੰ ਬੰਦ ਕਰਾਉਣ ਦੇ ਲਈ ਧਰਨੇ ਦੇ ਉੱਪਰ ਬੈਠੇ ਹੋਏ ਸੀ ਅਤੇ ਇੱਕ ਬੇਕਾਬੂ ਹੋਇਆ ਟਰਾਲਾ ਟੋਲ ਪਲਾਜ਼ਾ ਦੇ ਨਾਲ ਟਕਰਾ ਕੇ ਬੇਕਾਬੂ ਹੋਇਆ ਅਤੇ ਪਲਟ ਗਿਆ ਤੇ ਇੱਕ ਕਾਰ ਵੀ ਇਸ ਦੇ ਵਿੱਚ ਨੁਕਸਾਨੀ ਗਈ ਹੈ।
ਮੇਰਾ ਨਾਂ ਜੀ ਬੂਟਾ ਸਿੰਘ ਤੋਂਗ ਵਾਲੀ, ਬਲਾਕ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਡਕੌਂਦਾ। ਜੋ ਅੱਜ ਅਸੀਂ 40 ਦਿਨ ਹੋ ਗਏ ਘੁੰਮਣ ਕੋਲੇ ਜਿਹੜਾ ਟੋਲ ਪਲਾਜ਼ਾ ਲੱਗਿਆ ਹੋਇਆ ਹੈ, ਉੱਥੇ ਮੋਰਚਾ ਲੱਗੇ ਨੂੰ, ਕਿਉਂਕਿ ਇਹ ਜਿਹੜਾ ਟੋਲ ਪਲਾਜ਼ਾ ਇੱਥੇ ਐਕਸੀਡੈਂਟ ਤੇ ਲੁੱਟਾ ਖੋਹੀ ਬਹੁਤ ਜ਼ਿਆਦਾ ਹੋ ਰਹੀ ਹੈ, ਕਿਉਂਕਿ ਜਿਹੜਾ ਟੋਲ ਪਲਾਜ਼ਾ ਖੜਾ ਹੈਗਾ ਚੱਲਦਾ ਨਹੀਂ ਸੀਗਾ ਤੇ ਇੱਕ ਸੜਕ ਦੇ ਵਿਚਾਲੇ ਬਿਨਾਂ ਮਤਲਬ ਤੋਂ ਹੀ ਮਨਜ਼ੂਰੀ ਤੋਂ ਬਿਨਾਂ ਮਤਲਬ ਗਲਤ ਲੱਗਿਆ ਹੋਇਆ ਸੀਗਾ। ਇਹਨੂੰ ਅਸੀਂ ਫੈਸਲਾ ਕਰ ਲਿਆ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਨੂੰ ਪੱਟਣ ਦਾ, ਪਰ ਪ੍ਰਸ਼ਾਸਨ ਨੇ ਸਾਡੇ ਨਾਲ ਮੀਟਿੰਗ ਕੀਤੀ, ਉਹ ਕਹਿੰਦਾ ਵੀ 16 ਤਰੀਕ ਤਾਈਂ ਇਹਦੀ ਸਟੇ ਹੈ, ਵੀ 16 ਤਰੀਕ ਤਾਈਂ ਸਾਡੇ ਨਾਲ ਜੋ ਮਤਲਬ ਮੀਟਿੰਗ ਦੇ ਵਿੱਚ ਕਰਿਆ ਸੀ ਵੀ ਇੰਨਾ ਚਿਰ ਇਹ ਰੋਕ ਕੇ ਰੱਖਿਆ ਜਾਵੇ, ਉਸ ਤੋਂ ਬਾਅਦ ਸਟੇ ਤੋਂ ਬਾਅਦ ਤੁਹਾਨੂੰ ਅਸੀਂ ਅਗਲਾ ਪ੍ਰੋਗਰਾਮ ਦੱਸਾਂਗੇ। ਅਸੀਂ ਚਲੋ ਗੱਲਬਾਤ ਤੋਂ ਨਹੀਂ ਭੱਜਦੇ, ਅਸੀਂ ਇੱਥੇ ਆਪਦੇ ਬੈਠੇ ਸੀਗੇ ਖਤਾਨਾ ਦੇ ਵਿੱਚ, ਸਾਡਾ ਮੋਰਚਾ ਲੱਗਿਆ ਹੋਇਆ ਤੇ ਇੱਕ ਇੱਧਰੋਂ ਟਰੱਕ ਵਾਲਾ ਸਾਡਾ ਵੀਰ ਆਇਆ ਤਾਂ ਉਹਦੀ ਮਤਲਬ ਅੱਖ ਲੱਗੀ ਹੋਈ ਸੀ, ਚਾਹੇ ਸਰਕਾਰ ਨੇ ਇਹੋ ਜਿਹਾ ਕੁਛ ਕਰਿਆ ਹੋਵੇ ਵੀ ਇਹਨਾਂ ਦੇ ਉੱਤੋਂ ਦੀ ਦਰੜ ਕੇ ਲੰਘ ਜੇ। ਉਹ ਸਾਡੇ ਜਿਹੜੇ ਕਿਸਾਨ 4-5 ਪਏ ਸੀਗੇ, ਉਹਨਾਂ ਦੇ ਬਿਲਕੁਲ ਸਿਰਾਂ ਦੇ ਕੋਲ ਦੀ ਲੰਘਦਾ ਹੋਇਆ ਤੇ ਮੂਹਰੇ ਗੱਡੀ ਸੀ, ਇੱਕ ਗੱਡੀ ਲੱਤੜ ਤੇ ਇੱਕ ਫਰਿੱਜ ਤੋੜਤੀ ਤੇ ਮਤਲਬ ਉਹ ਕੋਲ ਦੀ ਲੰਘ ਕੇ ਉੱਥੇ ਉਹ ਪਲਟ ਗਿਆ। ਇਸ ਕਰਕੇ ਅਸੀਂ ਨਿਖੇਧੀ ਕਰਦੇ ਹਾਂ ਪੰਜਾਬ ਸਰਕਾਰ ਦੀ, ਜਿਨ੍ਹਾਂ ਨੇ ਹਜੇ ਤਾਈਂ ਸਾਡੀ ਕੋਈ ਗੱਲ ਨਹੀਂ ਸੁਣੀ। ਆਉਣ ਵਾਲੀ ਜਿਹੜੀ 18 ਤਰੀਕ ਹੈ, ਉਹਨਾਂ 'ਚ ਬਹੁਤ ਵੱਡਾ ਇਕੱਠ ਕਰ ਰਹੇ ਹਾਂ। ਇਹ ਜੇ 16 ਤਰੀਕ ਨੂੰ ਇਹ ਮਤਲਬ ਟੋਲ ਪਲਾਜ਼ਾ ਸਰਕਾਰ ਨਹੀਂ ਪਾਸੇ ਹਟਾਊਗੀ ਜਾਂ ਪ੍ਰਸ਼ਾਸਨ, ਤੇ 18 ਤਰੀਕ ਨੂੰ ਅਸੀਂ ਵੱਡਾ ਇਕੱਠ ਕਰਕੇ ਇੱਥੇ ਟੋਲ ਪਲਾਜ਼ੇ ਤੇ ਇਹਨੂੰ ਪਾਸੇ ਹਟਾਵਾਂਗੇ। ਤੇ ਜਿਹੜੀ ਲੁੱਟਾ ਖੋਹੀ ਲੋਕਾਂ ਦੀ ਨਿੱਤ ਇੰਸੀਡੈਂਟ ਹੁੰਦੇ ਨੇ, ਗੱਡੀਆਂ ਮਸ਼ੀਨਰੀਆਂ ਫੁੱਟੀਆਂ ਮਹਿੰਗੇ ਭਾਅ ਦੀਆਂ, ਇੱਥੇ ਲੁੱਟਾ ਖੋਹੀ ਹੁੰਦੀ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਉਹ ਬੰਦ ਕਰਾਉਣੀ ਹੈ ਤੇ ਲੋਕਾਂ ਨੂੰ ਰਾਹਵੀਰਾਂ ਨੂੰ ਜਿਹੜਾ ਰਸਤਾ ਸਾਫ਼ ਕਰਕੇ ਦੇਣਾ। ਇਸ ਕਰਕੇ ਅੱਜ ਅਸੀਂ ਇੱਥੇ ਮੋਰਚੇ ਦੇ ਵਿੱਚ ਬੈਠੇ ਹਾਂ। ਜਿਹੜੀ ਰਾਤ ਘਟਨਾ ਵਾਪਰੀ ਹੈ, ਉਹ ਪ੍ਰਮਾਤਮਾ ਨੇ ਮਤਲਬ ਹੱਥ ਦੇ ਕੇ ਰੱਖਿਆ ਹੈ ਤੇ ਕਸਰ ਕੋਈ ਛੱਡੀ ਨਹੀਂ ਸੀ ਟਰੱਕ ਨੇ, ਜੋ ਜਮਾ ਜਮਾ ਸਿਰਾਂ ਦੇ ਕੋਲ ਲੰਘਦਾ ਹੋਇਆ ਉਹਨੇ ਮਤਲਬ ਪਲਟਿਆ ਪਿਆ ਤੇ ਉਹਨਾਂ ਚੱਕ ਅਸੀਂ ਇਹ ਮਤਲਬ ਇਹਨਾਂ ਨੂੰ ਕਿਹਾ ਵੀ ਕੋਈ ਇੱਥੇ ਮਤਲਬ ਚੱਕਣ ਨਹੀਂ ਦੇਵਾਂਗੇ ਜਿੰਨਾ ਚਿਰ ਸਾਨੂੰ ਟੋਲ ਪਲਾਜ਼ਾ ਨਹੀਂ।